ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabdiawaaz ਨਿਊਜ਼ ਚੈਨਲ ਦੇ। ਅੱਜ ਅਸੀਂ ਪਹੁੰਚੇ ਹਾਂ ਬਟਾਲਾ ਸ਼ਹਿਰ ਦੇ ਵਿੱਚ ਠਠਿਆਰੀ ਮਹੱਲੇ, ਵਾਰਡ ਨੰਬਰ 42, 43, ਜਿੱਥੇ ਕਿ ਪਰਚੀਆਂ ਕੱਟ ਰਹੇ ਨੇ। ਆਓ ਉੱਥੋਂ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਉਂਦੇ, ਨਾਲੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਰਸ਼ ਤਾਂ ਕਾਫੀ ਹੁੰਦਾ ਆ, ਪਰ ਇਹਨਾਂ ਦਾ ਕਹਿਣਾ ਕਿ ਬੜੇ ਆਰਾਮ ਪਿਆਰ ਦੇ ਨਾਲ ਇੱਥੇ ਪਰਚੀਆਂ ਕੱਟੀਆਂ ਜਾਂਦੀਆਂ ਨੇ ਤੇ ਗਰਮੀਆਂ ਦਾ ਮਾਹੌਲ ਚੱਲ ਰਿਹਾ, ਤੁਹਾਨੂੰ ਪਤਾ ਗਰਮੀ ਬਹੁਤ ਆ, ਪਰ ਇਹਨਾਂ ਵੱਲੋਂ ਪਾਣੀ ਦੀ ਵੀ ਸੁਵਿਧਾ ਕੀਤੀ ਗਈ ਹੈ ਵੀ ਜਿਹੜੀ ਇੱਥੇ ਪਬਲਿਕ ਆਉਂਦੀ ਆ ਉਹਨਾਂ ਵਾਸਤੇ ਪਾਣੀ ਦਾ ਅਰੇਂਜਮੈਂਟ, ਚਾਹ ਦਾ ਅਰੇਂਜਮੈਂਟ, ਖਾਣੇ ਦਾ ਅਰੇਂਜਮੈਂਟ ਵੀ ਕੀਤਾ ਜਾਂਦਾ ਹੈ। ਬਹੁਤ ਪਿਆਰ ਦੇ ਨਾਲ ਇੱਥੇ ਪਰਚੀਆਂ ਕੱਟਦੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਅਭਿਸ਼ੇਕ ਮਹਾਜਨ ਜੀ, ਅੱਜ ਤੁਸੀਂ ਪਰਚੀਆਂ ਕੱਟ ਰਹੇ ਹੋ, ਕਿਹੜੇ ਮਹੱਲੇ ਪਰਚੀਆਂ ਕੱਟ ਰਹੇ ਹੋ?
41 ਨੰਬਰ ਵਾਰਡ, ਠਠਿਆਰਾ ਮਹੱਲੇ।
ਠਠਿਆਰੀ ਮਹੱਲਾ। ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ।
ਕਿਸੇ ਵੱਲੋਂ ਤੰਗੀ ਪਰੇਸ਼ਾਨੀ ਤਾਂ ਨਹੀਂ ਆਈ ਅੱਜ ਤੁਹਾਨੂੰ ਪਰਚੀਆਂ ਕੱਟਦੇ?
ਨਹੀਂ, ਸਵੇਰੇ 8 ਵਜੇ ਦੇ ਆਏ ਸੀ ਤੇ ਰਮਾਨ ਨਾਲ ਪਰਚੀਆਂ ਕੱਟਣ ਡਏ ਆ। ਜਦੋਂ ਕੋਈ ਨਹੀਂ ਆਂਦਾ, ਆਂਟੀ ਫੋਨ ਕਰ ਦਿੰਦੇ ਨੇ ਤੇ ਜਨਤਾ ਆ ਜਾਂਦੀ ਹੈ। 4 ਵੱਜ ਗਏ ਨੇ, ਹਜੇ ਤੱਕ ਰਮਾਨ ਨਾਲ ਪਰਚੀਆਂ ਕੱਟ ਕੇ 300 ਪਰਚੀਆਂ ਕੱਟ ਦਿੱਤੀ ਹੈ।
300 ਪਰਚੀਆਂ ਕੱਟ ਚੁੱਕੇ ਹੋ?
ਹਾਂਜੀ।
ਕੋਈ ਮੁਸ਼ਕਲ ਪਰੇਸ਼ਾਨੀ ਤਾਂ ਨਹੀਂ ਆਈ ਇੱਥੇ?
ਨਹੀਂ, ਕੋਈ ਮੁਸ਼ਕਲ।
ਪਹਿਲੇ ਕੋਈ ਕਿੱਥੇ ਕਰਦੇ ਸੀ ਪਰਚੀਆਂ ਤੁਸੀਂ?
ਪਹਿਲਾਂ ਬਾਹਰ ਕੱਟੀ ਦੀਆਂ ਸੀ ਧੁੱਪੇ, ਜਿੱਥੇ ਬਿਠਾ ਦਿੰਦੇ ਸੀ ਉੱਥੇ ਕੱਢ ਦਿੰਦੇ ਸੀ। ਇਹ ਹੁਣ ਮਾਨਿਕ ਭਾਈ ਨੇ ਆਪਣੇ ਘਰ ਬਿਠਾਇਆ ਹੈ। ਇੱਥੇ ਸਾਰੀਆਂ ਚੀਜ਼ਾਂ ਅਵੇਲੇਬਲ ਕਰਵਾਈਆਂ, ਪਾਣੀ, ਚਾਹ, ਇਹ ਸਾਰੇ ਜਨਤਾ ਦੇ ਨਾਲ ਹੀ ਅਵੇਲੇਬਲ ਹੈ। ਕਿਸੇ ਨੂੰ ਤੰਗ ਪਰੇਸ਼ਾਨੀ ਨਹੀਂ ਹੈਗੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਨਤਾ ਨੂੰ?
ਜਨਤਾ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਰਮਾਨ ਨਾਲ ਇੱਥੇ ਆਉਂਦੇ ਨੇ ਪਰਚੀਆਂ ਕਟਵਾ ਕੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਜੀ, ਮਾਨਿਕ ਨਾਮ ਹੈ ਜੀ।
ਮਾਨਿਕ ਜੀ, ਅੱਜ ਪਰਚੀਆਂ ਕੱਟ ਰਹੇ ਹੋ?
ਜੀ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਦੇਖੋ, ਪਹਿਲੇ ਤਾਂ ਮੈਂ ਆਪ ਜੀ ਦੇ ਚੈਨਲ ਦਾ, ਪੰਜਾਬ ਦੀ ਆਵਾਜ਼ ਨਿਊਜ਼ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਪੰਜਾਬ ਦੀ ਔਰ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਆਵਾਜ਼ ਪੂਰੇ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਂਦੇ ਨੇ। ਔਰ ਦੇਖੋ, ਪਰਚੀਆਂ ਦਾ ਕੱਟਣ ਦਾ ਸਾਡਾ ਇੱਥੇ ਮੋਟਿਵ ਇਹੀ ਹੈ ਕਿ ਜਿਹੜੇ ਲੋਕ ਦਿਹਾੜੀਆਂ ਕਰਦੇ ਨੇ, ਅੱਗੇ ਕੀ ਹੁੰਦਾ ਸੀਗਾ ਕਿ ਸਾਡੇ ਮਾਨਯੋਗ ਐਮਐਲਏ ਸਾਹਿਬ ਕੋਲ ਲੋਕ ਕੰਪਲੇਨ ਲੈ ਕੇ ਜਾਂਦੇ ਸੀ ਕਿ ਲੋਕ ਜਦੋਂ ਪਰਚੀ ਕਟਾਉਣ ਜਾਂਦੇ ਸੀ, ਉਹਨਾਂ ਦਾ ਪੂਰਾ ਪੂਰੀ ਦਿਹਾੜੀ ਬਰਬਾਦ ਹੋ ਜਾਂਦੀ ਸੀ ਇਹ। ਔਰ ਇੱਕ ਬੰਦੇ ਲਈ, ਇੱਕ ਮਜ਼ਦੂਰ ਲਈ ਜਾਂ ਇੱਕ ਦਿਹਾੜੀਦਾਰ ਬੰਦੇ ਦੇ ਲਈ 500 ਰੁਪਇਆ ਵੀ ਬਹੁਤ ਮਾਇਨੇ ਰੱਖਦਾ ਆਪਣੀ ਜ਼ਿੰਦਗੀ ਦੇ ਵਿੱਚ। ਸੋ ਅਸੀਂ ਉਸ ਮੁੱਦੇ ਨੂੰ ਨਜ਼ਰ ਰੱਖਦੇ ਹੋਏ ਆਪਾਂ ਆਪਣੇ ਘਰ 'ਚ ਪਰਚੇ ਕਟਾਉਂਦੇ ਹਾਂ। ਜਿਹੜੇ ਲੋਕ ਸਵੇਰੇ ਆ ਜਾਂਦੇ ਨੇ, ਉਹਨਾਂ ਨੂੰ ਸਵੇਰੇ ਕੱਟ ਕੇ ਜਾਂਦੇ ਆ। ਜਿਨ੍ਹਾਂ ਨੇ ਦੁਪਹਿਰੇ ਆਉਣਾ ਹੁੰਦਾ ਜਾਂ ਜਦੋਂ ਰਸ਼ ਜ਼ਿਆਦਾ ਪੈ ਜੇ, ਫਿਰ ਅਸੀਂ ਟਾਈਮ ਟੂ ਟਾਈਮ ਦੇ ਦਿੰਦੇ ਹਾਂ ਵੀ ਤੁਸੀਂ ਇੰਨੇ ਘੰਟੇ ਬਾਅਦ ਆ ਜਾਓ, ਇੰਨੇ ਘੰਟੇ ਬਾਅਦ ਆ ਜਾਓ। ਤੁਸੀਂ ਦੇਖਦੇ ਹੋਵੋਗੇ ਇੱਥੇ ਮੇਰੇ ਮਦਰ, ਮੇਰੇ ਫਾਦਰ ਸਾਹਿਬ, ਅਸੀਂ ਸਾਰੀ ਫੈਮਿਲੀ ਇੱਥੇ ਬੈਠਦੇ ਹਾਂ ਤਾਂ ਕਿ ਲੋਕਾਂ ਦੀ ਸਹੂਲਤ ਲਈ ਬੈਠਦੇ ਹਾਂ ਕਿ ਲੋਕਾਂ ਨੂੰ ਤੰਗੀ ਪਰੇਸ਼ਾਨੀ ਨਾ ਆਏ, ਕਿ ਲੋਕ ਇਹ ਨਾ ਕਹਿਣ ਕਿ ਹਾਂ ਵੀ ਅਸੀਂ ਪੁਰਾਣਿਆਂ ਵਰਗੂ ਜਿੱਦਾਂ ਕਾਂਗਰਸੀ, ਜਿੱਦਾਂ ਅਕਾਲੀ ਕਟਾਉਂਦੇ ਸੀ, ਉਹ ਧੁੱਪੇ ਕਰਾ ਦੇਣਾ। ਅਸੀਂ ਘਰ 'ਚ ਆਪਣੇ ਬਹਿ ਕੇ ਪੂਰਾ ਚਾਹ ਪਾਣੀ ਦਾ ਅਰੇਂਜਮੈਂਟ ਕਰਕੇ ਉਹਨਾਂ ਨੂੰ ਇੱਕ ਇੱਕ ਕਰਕੇ ਫੋਨ ਨਾਲ ਬੁਲਾ ਕੇ ਫਿਰ ਆਪਾਂ ਪਰਚੀ ਕਟਾਉਂਦੇ ਹਾਂ ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਏ।
ਇਹ ਤਾਂ ਸੱਚ ਹੈ ਲੋਕਾਂ ਦਾ, ਸਹੀ ਗੱਲ ਹੈ। ਸਵਾਲ ਹੀ ਇੱਥੇ ਮੈਂ ਪੁੱਛਿਆ ਸੀ ਕਿ ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀ ਜਾਂ ਕੋਈ ਪਾਣੀ ਵੀ ਪੁੱਛਦਾ। ਅੱਜ ਗਰਮੀ ਦਾ ਮਾਹੌਲ ਬਹੁਤ ਹੈ, ਗਰਮੀ ਦਾ ਪਤਾ ਬਹੁਤ ਹੈ, ਪਰ ਉਹਨਾਂ ਦਾ ਕਹਿਣਾ ਕਿ ਨਹੀਂ, ਸਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ, ਵੀ ਤੱਕ ਸਾਨੂੰ ਆਪਣਾ ਪਰਿਵਾਰ ਵਾਂਗੂ ਪਿਆਰ ਦਿੱਤਾ ਜਾਂਦਾ ਆ।
ਦੇਖੋ, ਇਦਾਂ ਹੀ ਆ ਸਰ, ਇਹ ਆ ਸਾਡੀ ਜਨਤਾ, ਸਾਡਾ ਪਰਿਵਾਰ ਹੈ। ਅਸੀਂ ਇਹਨਾਂ ਨੂੰ ਪਰਿਵਾਰ ਮੰਨ ਕੇ ਚੱਲਾਂਗੇ ਤੇ ਇਹ ਸਭ ਤੋਂ ਬੈਸਟ ਰਹੂਗਾ। ਇਹ ਨਹੀਂ ਕਿ ਹਾਂ ਵੀ ਅਸੀਂ ਵੋਟਾਂ ਜਦੋਂ ਲੈਣੀਆਂ ਉਦੋਂ ਹੀ ਸਾਡਾ ਪਰਿਵਾਰ ਹੈ, ਨਹੀਂ, ਵੋਟਾਂ ਤੋਂ ਬਗੈਰ ਵੀ ਇਹ ਸਾਡਾ ਸਾਰਾ ਪਰਿਵਾਰ ਹੈ। ਮੇਰਾ ਮਹੱਲਾ ਸਾਰਾ ਮੇਰੇ ਨਾਲ ਹੈ, ਮੇਰਾ ਪਰਿਵਾਰ ਹੈ। ਮੇਰਾ ਫਰਜ਼ ਬਣਦਾ ਕਿ ਹਾਂ ਵੀ ਜੇ ਮੈਂ ਲੋਕਾਂ ਲਈ ਕੁਝ ਚੰਗਾ ਕਰ ਸਕਾਂ ਤੇ ਮੈਂ ਕਰਕੇ ਜਾਵਾਂ। ਜੇ ਅੱਜ ਨੂੰ ਸਾਡੇ ਮਾਨਯੋਗ ਐਮਐਲਏ ਸਾਹਿਬ ਇੰਨੀ ਮਿਹਨਤ ਕਰਕੇ ਬਟਾਲੇ ਨੂੰ ਸਿਰਜਣ ਦੀ ਕੋਸ਼ਿਸ਼ ਕਰ ਰਹੇ ਆ ਤੇ ਕਿਤੇ ਨਾ ਕਿਤੇ ਸਾਡਾ ਵੀ ਯੋਗਦਾਨ ਪੈਣਾ ਚਾਹੀਦਾ ਕਿ ਅਸੀਂ ਮਾਨਯੋਗ ਐਮਐਲਏ ਸਾਹਿਬ ਦੇ ਸਿਪਾਹੀ ਆ ਔਰ ਸਾਡੇ ਵੀ ਇਹ ਵੇਵ ਜਾਣੀ ਚਾਹੀਦੀ ਕਿ ਅਸੀਂ ਆਪਣੇ ਇੱਕ ਵਾਰਡ 'ਚ ਬਹਿ ਕੇ ਹੁਣ ਉਹਨਾਂ ਲਈ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼, ਉਹਨਾਂ ਦੇ ਕੰਮ ਕਰਦੇ ਆ। ਉਹਨਾਂ ਦਾ ਵੀ ਇੱਕੋ ਹੀ ਟੀਚਾ ਹੈ ਕਿ ਸਾਡੀ ਜਿਹੜੀ ਬਟਾਲੇ ਦੀ ਪਬਲਿਕ ਆ, ਖਾਸ ਤੌਰ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਨਾ ਆਏ। ਸੋ ਅਸੀਂ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਚੱਲਦੇ ਆ। ਅਸੀਂ ਅੱਜ ਸਾਰਾ ਦਿਨ, ਮੈਂ ਸਵੇਰ ਦਾ ਬੈਠਾ ਇੱਥੇ 8 ਵਜੇ ਦਾ, ਹੁਣ ਨੀਅਰ ਅਬਾਊਟ ਟਾਈਮ ਹੋ ਗਿਆ 3:30 ਵੱਜ ਗਏ ਆ, ਸਟਿਲ ਹਾਲੇ ਵੀ ਕੋਈ ਨਾ ਕੋਈ ਚਲੋ ਚੱਲ ਚੱਲੀ ਜਾ ਰਿਹਾ ਤੇ ਨੀਅਰ ਅਬਾਊਟ 350 ਪਰਚੀ ਹੁਣ ਤੱਕ ਕੱਟਤੀ ਆਪਾਂ। ਦੋ ਮਸ਼ੀਨਾਂ ਲਾਈਆਂ ਲੋਕਾਂ ਦੀ ਸਹੂਲਤਾਂ ਲਈ, ਲੋਕੀ ਇੱਕ ਲਾਉਂਦੇ ਨੇ, ਮੈਂ ਦੋ ਮਸ਼ੀਨਾਂ ਲਾਈਆਂ। ਔਰ ਇਸ ਤੋਂ ਬਾਅਦ ਮੈਂ ਇਹਨਾਂ ਦਾ ਲੰਚ ਵੀ ਤਿਆਰ ਕਰਦਾ ਕਿ ਤਾਂ ਕਿ ਜਿਹਨਾਂ ਲੋਕਾਂ ਨੇ ਖਾਣਾ ਨਹੀਂ ਵੀ ਖਾਧਾ, ਉਹ ਵੀ ਇੱਥੋਂ ਖਾ ਕੇ ਜਾਣ। ਇੱਕ ਦਿਨ ਲਈ ਆਪਾਂ ਸਮਰਪਿਤ ਇਹਨਾਂ ਨੂੰ ਦੇ ਦਿੰਦੇ ਪੂਰਾ ਪੂਰਾ।
Thank you. ਹਾਂਜੀ ਸਰ, ਕੀ ਨਾਮ ਤੁਹਾਡਾ?
ਹਾਂਜੀ।
ਕੀ ਨਾਮ ਤੁਹਾਡਾ?
ਹਰਜਿੰਦਰ ਕੁਮਾਰ।
ਰਜਿੰਦਰ ਕੁਮਾਰ ਜੀ, ਅੱਜ ਤੁਸੀਂ ਪਰਚੀ ਕਟਵਾਉਣ ਆਏ ਹੋ, ਕੋਈ ਦਿੱਕਤ ਤਾਂ ਨਹੀਂ ਤੁਹਾਨੂੰ?
ਨਹੀਂ, ਹੁਣ ਨਹੀਂ ਕੋਈ ਦਿੱਕਤ ਕੋਈ ਨਾ।
ਪਹਿਲਾਂ ਕੋਈ ਦਿੱਕਤ ਸੀ?
ਪਹਿਲੇ ਤਾਂ ਰਸ਼ ਬੜਾ ਸੀ ਤੇ ਫਿਰ।
ਕਿੱਥੇ ਕਟਾਉਂਦੇ ਸੀ ਪਹਿਲਾਂ ਪਰਚੀਆਂ?
ਹੈਂ, ਉਹ ਅਸੀਂ ਇੱਥੇ ਕੋਈ ਕਟਾਉਂਦੇ ਹਾਂ, ਰਸ਼ ਬੜਾ ਸੀ ਉਦੋਂ।
ਹੁਣ ਇੱਥੇ ਰਸ਼ ਹੁੰਦਾ?
ਨਹੀਂ, ਹੁਣ ਕੋਈ ਤੰਗੀ ਨਹੀਂ ਸਾਨੂੰ ਹੈਗੀ ਕੋਈ, ਬਸ ਸਾਨੂੰ ਹੁਣ ਕੋਈ ਤੰਗੀ ਨਹੀਂ ਹੈਗੀ।
ਇੱਥੇ ਲੋਕੀ ਕਹਿੰਦੇ ਨੇ ਕਿ ਪਰਚੀਆਂ ਕੱਟਦੇ ਮੁਸ਼ਕਲ ਬੜੀ ਆਉਂਦੀ ਹੈ ਸਾਨੂੰ, ਕੋਈ ਤੁਹਾਨੂੰ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ, ਸਾਨੂੰ ਹੁਣ ਕੋਈ ਨਹੀਂ ਆਉਂਦੀ।
ਸਾਰੇ ਆਰਾਮ ਦੇ ਨਾਲ ਚੱਲ ਜਾਂਦੇ?
ਅਰਮਾਨ ਨਾਲ।
ਕੋਈ ਕਣਕ 'ਚ ਘਪਲਾ ਹੁੰਦਾ ਹੋਵੇ, ਕੋਈ ਕੱਟ ਦਿੰਦੇ ਹੋਣ ਕਣਕ?
ਨਾ ਨਾ, ਕੋਈ ਨਹੀਂ।
ਕੀ ਨਾਮ ਤੁਹਾਡਾ?
ਮੁਸਕਾਨ।
ਮੁਸਕਾਨ ਜੀ, ਕਿਹੜੀ ਜਗ੍ਹਾ ਤੋਂ?
ਅਸੀਂ ਠਠਿਆਰੀ ਮਹੱਲੇ।
ਠਠਿਆਰੀ ਮਹੱਲੇ।
ਹਾਂਜੀ।
ਅੱਜ ਕਿੱਥੇ ਪਹੁੰਚੇ ਹੋ?
ਅਸੀਂ ਮਾਨਿਕ ਦੇ ਘਰ, ਮਾਨਿਕ ਦੇ।
ਮਾਨਿਕ ਦੇ ਘਰ ਕੀ ਕਰਨ ਆਏ ਹੋ?
ਪਰਚੀਆਂ ਕਟਾਉਣ।
ਪਰਚੀਆਂ ਕਟਾਉਂਦੇ ਕੋਈ ਮੁਸ਼ਕਲ ਆਉਂਦੀ?
ਕੋਈ ਦਿੱਕਤ ਨਹੀਂ। ਪਹਿਲਾਂ ਸਾਨੂੰ ਬੜੀ ਪਰੇਸ਼ਾਨੀ ਸੀ, ਧੁੱਪੇ ਖਲੋਂਦੇ ਸੀ, ਧੱਕਮ ਧੱਕਾ ਹੁੰਦਾ ਸੀ, ਮਗਰ ਹੁਣ ਇਹਨਾਂ ਦੇ ਘਰ ਆਣ ਕੇ ਅਸੀਂ ਆਰਾਮਦਾਰੀ ਨਾਲ ਪਰਚੀ ਕਟਾ ਕੇ ਜਾਂਦੇ ਆ, ਬੜੀ ਇੱਜ਼ਤ ਮਾਨ ਨਾਲ। ਸਭ ਕੁਝ ਸਾਨੂੰ ਪਾਣੀ ਧਾਣੀ ਸਭ ਕੁਝ ਪੁੱਛ ਕੇ ਫਿਰ ਸਾਨੂੰ ਪਰਚੀ ਕਟਵਾਉਂਦੇ ਆ।
ਕਣਕ ਵਿੱਚ ਕੋਈ ਮੁਸ਼ਕਲ ਆਉਂਦੀ?
ਕੋਈ ਮੁਸ਼ਕਲ ਨਹੀਂ, ਕੋਈ ਨਹੀਂ, ਕੋਈ ਘੱਟ ਨਹੀਂ, ਪੂਰੀ ਕਣਕ ਮਿਲਦੀ ਪਈ ਹੈ। ਸਾਨੂੰ ਕੋਈ ਦਿੱਕਤ ਨਹੀਂ ਹੈਗੀ ਪਰਚੀ ਕਟਾਉਣ 'ਚ।
ਪਰਚੀ ਕਟਾਉਂਦੇ ਕਿੰਨਾ ਕੁ ਰਸ਼ ਹੋ ਜਾਂਦਾ?
ਕੋਈ ਰਸ਼ ਨਹੀਂ, ਅਸੀਂ ਤੇ ਰਸ਼ ਦੇ ਵਿੱਚ ਨਹੀਂ ਪਰਚੀ ਕਟਾਉਂਦੇ, ਆਰਾਮਦਾਰੀ ਨਾਲ ਸਾਡੀ ਪਰਚੀ ਕਟਾਉਂਦੀ ਹੈ। ਕੋਈ ਇੱਥੇ ਵੀ ਮਾਨਿਕ ਕੋਲ ਜਦੋਂ ਦੀ ਪਰਚੀ ਕਟਾਉਂਦੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
Thank you. ਕੀ ਨਾਮ ਤੁਹਾਡਾ?
ਮਨਜੀਤ ਕੌਰ।
ਮਨਜੀਤ ਕੌਰ ਜੀ, ਅੱਜ ਤੁਸੀਂ ਪਰਚੀਆਂ ਕੱਟਣ ਆਏ ਹੋ?
ਜੀ।
ਕਿਹੜੀ ਜਗ੍ਹਾ ਤੇ ਆਏ ਹੋ?
ਅਸੀਂ ਠਠਿਆਰਾ ਮੁਹੱਲਾ।
Ward number?
42।
ਕਿਹਦੇ ਕੋਲ ਪਰਚੀਆਂ ਕਟਵਾਉਣ?
ਮਾਨਿਕ ਜੀ।
ਮਾਨਿਕ ਜੀ ਕੋਲ ਆਏ?
ਹਾਂਜੀ।
ਪਰਚੀਆਂ ਕਟਾਉਂਦੇ ਕੋਈ ਮੁਸ਼ਕਲ ਆਉਂਦੀ ਤੁਹਾਨੂੰ?
ਨਹੀਂ ਮੈਡਮ ਜੀ।
ਕੋਈ ਲਾਈਨ 'ਚ ਲੱਗਣਾ ਹੋਵੇ ਜਾਂ ਕੋਈ ਕਣਕ ਦਾ ਘਪਲਾ ਹੁੰਦਾ ਹੋਵੇ?
ਨਹੀਂ ਨਹੀਂ, ਸਭ ਠੀਕ ਹੈ ਜੀ।
ਕੋਈ ਪਰੇਸ਼ਾਨੀ ਤਾਂ ਨਹੀਂ?
ਨਹੀਂ ਜੀ।
ਹਾਂਜੀ ਮੈਡਮ, ਤੁਸੀਂ ਕਿੱਥੋਂ?
ਅਸੀਂ ਆਏ ਆਂ ਚੱਕੀ ਵਾਲੀ ਗਲੀ ਚੋਂ। ਹਾਂ, ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਂ ਆਸ਼ਾ ਰਾਣੀ।
ਪਰਚੀਆਂ ਕਟਵਾਉਣ?
ਹਾਂਜੀ, ਹਾਂਜੀ।
ਕੋਈ ਮੁਸ਼ਕਲ ਆਉਂਦੀ ਮਾਤਾ?
ਨਹੀਂ ਨਹੀਂ ਨਹੀਂ, ਆਰਾਮ ਨਾਲ ਪਰਚੀਆਂ ਕੱਟਦਾ ਸਾਡੀ। ਇਹਦੀ ਮੰਮੀ ਵਿਚਾਰੀ ਆਪ ਫੋਨ ਕਰਦੀ ਆ ਸਾਨੂੰ ਵੀ ਆ ਜਾਓ, ਪਰਚੀ ਕਟਾ ਲਓ ਆਣ ਕੇ।
ਕਿੱਥੇ ਕਟਵਾਉਂਦੇ ਸੀ?
ਅਸੀਂ ਇੱਥੇ ਕਟਾਉਂਦੇ ਆ। ਉਹ ਪਹਿਲਾਂ ਉੱਧਰ ਕਟਾਉਂਦੇ, ਜਦੋਂ ਪਹਿਲਾਂ ਪਹਿਲਾਂ ਇੱਧਰ ਲਾਵਿਆਂ ਮਹੱਲੇ, ਉਹ ਨਹੀਂ ਕੱਟਦਾ, ਉਹ ਸਾਨੂੰ ਫੋਨ ਵੀ ਨਹੀਂ ਕਰਦਾ ਹੁੰਦਾ। ਹਾਂ, ਇਹ ਇੱਥੇ ਇਹਦੀ ਮੰਮੀ ਫੋਨ ਕਰ ਦਿੰਦੀ ਆ, ਇਹ ਵੀ ਕਰ ਦਿੰਦੇ ਆ, ਆਰਾਮ ਨਾਲ ਸਾਡੀ ਪਰਚੀ ਕੱਟਦਾ ਵਾ। ਹਾਂ, ਇੱਥੇ ਸਾਨੂੰ ਕੋਈ ਤੰਗੀ ਨਹੀਂ ਹੈਗੀ। ਹਾਂਜੀ।
ਇਹ ਸਨ ਤਸਵੀਰਾਂ ਆਮ ਆਦਮੀ ਪਾਰਟੀ ਦੇ ਆਗੂ ਮਾਨਕ ਮਹਿਤਾ ਦੀਆਂ, ਜਿਨ੍ਹਾਂ ਨੇ 42 ਨੰਬਰ ਵਾਰਡ ਦੇ ਵਿੱਚ ਪਰਚੀਆਂ ਕਟਵਾਈਆਂ। ਉੱਥੇ ਹੀ ਲੋਕਾਂ ਨਾਲ ਗੱਲਬਾਤ ਕਰਦਿਆਂ ਹੋਏ ਦੱਸਿਆ ਕਿ ਸਾਨੂੰ ਕਦੇ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਈ। ਜਦ ਦੇ ਅਸੀਂ ਇੱਥੇ ਪਰਚੀਆਂ ਕਟਵਾ ਰਹੇ ਨੇ, ਸਾਨੂੰ ਬੜੇ ਪਿਆਰ ਦੇ ਨਾਲ ਫੋਨ ਕਰ ਕਰਕੇ ਘਰਾਂ ਘਰ ਦੇ ਵਿੱਚੋਂ ਬੁਲਾ ਕੇ ਪਰਚੀਆਂ ਕਟਵਾਈਆਂ ਜਾਂਦੀਆਂ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਧਨ ਦੀ ਵਿਸ਼ੇਸ਼ ਰਿਪੋਰਟ।